ਸਤੰਬਰ ਮਹੀਨਾ ਨਵੀਆਂ ਸ਼ੁਰੂਆਤਾਂ ਅਤੇ ਤਿਆਰੀਆਂ ਦਾ ਸਮਾਂ ਹੁੰਦਾ ਹੈ, ਖਾਸ ਤੌਰ ਤੇ ਜਦੋਂ ਸਰਦੀਆਂ ਦਾ ਮੌਸਮ ਨਜ਼ਦੀਕ ਆ ਰਿਹਾ ਹੁੰਦਾ ਹੈ। ਇਹਨਾਂ ਵਿੱਚ 10 ਕੰਮ ਹਨ ਜੋ ਤੁਸੀਂ ਸਤੰਬਰ ਮਹੀਨੇ ਵਿੱਚ ਕਰ ਸਕਦੇ ਹੋ। 1. ਮੌਸਮੀ ਸਫਾਈ, ਆਟਮ ਕਲੀਨਿੰਗ। ਸਤੰਬਰ ਸਰਦੀਆਂ ਦੀ ਤਿਆਰੀ ਕਰਨ ਦਾ ਸਮਾਂ ਹੁੰਦਾ ਹੈ। ਘਰ ਦੇ ਸਮਾਨ ਦੀ ਸਫਾਈ ਕਰੋ, ਪੁਰਾਣੀਆਂ ਚੀਜ਼ਾਂ ਦਾ ਨਵਾਂ ਪ੍ਰਬੰਧ ਕਰੋ ਅਤੇ ਮੌਸਮ ਦੇ ਅਨੁਸਾਰ ਕੱਪੜਿਆਂ ਨੂੰ ਸਾਫ਼ ਕਰਕੇ ਸਟੋਰ ਕਰੋ। 2. ਪੈਸੇ ਦੀ ਯੋਜਨਾ ਬਣਾਉਣਾ, ਫਾਈਨੈਂਸ਼ੀਅਲ ਪਲੈਨਿੰਗ। ਸਤੰਬਰ ਸਾਲ ਦੇ ਆਖਰੀ ਚੌਥਾਈ ਦੀ ਤਿਆਰੀ ਲਈ ਵਧੀਆ ਸਮਾਂ ਹੁੰਦਾ ਹੈ। ਆਪਣੀਆਂ ਬਚਤਾਂ, ਨਿਵੇਸ਼ਾਂ ਅਤੇ ਖਰਚਾਂ ਦੀ ਸਮੀਖਿਆ ਕਰੋ। ਆਉਣ ਵਾਲੇ ਤਿਉਹਾਰਾਂ ਲਈ ਬਜਟ ਬਣਾਓ, ਜਿਵੇਂ ਕਿ ਦਸਹਿਰਾ, ਦੀਵਾਲੀ ਅਤੇ ਸਰਦੀਆਂ ਦੀਆਂ ਤਿਆਰੀਆਂ। 3. ਘੁੰਮਣ ਦੀ ਯੋਜਨਾ। ਜੇ ਤੁਸੀਂ ਸਤੰਬਰ ਵਿੱਚ ਯਾਤਰਾ ਕਰਨ ਦਾ ਸੋਚ ਰਹੇ ਹੋ, ਤਾਂ ਨਵੇਂ ਸਥਾਨਾਂ ਦੀ ਯੋਜਨਾ ਬਣਾਓ। ਇਹ ਮੌਸਮ ਆਮ ਤੌਰ ਤੇ ਯਾਤਰਾ ਲਈ ਮੌਸਮਨੁਮਾ ਹੁੰਦਾ ਹੈ, ਇਸ ਲਈ ਇਸ ਸਮੇਂ ਸੈਲਾਨੀ ਸਥਾਨਾਂ ਦੀ ਯਾਤਰਾ ਕਰਨਾ ਸਹੀ ਹੋ ਸਕਦਾ ਹੈ। 4. ਵਪਾਰ ਅਤੇ ਕਾਰੋਬਾਰ ਦੀ ਯੋਜਨਾ। ਸਤੰਬਰ ਦੇ ਅਖੀਰ ਵਿੱਚ ਤਿਉਹਾਰਾਂ ਦਾ ਮੌਸਮ ਆਉਂਦਾ ਹੈ। ਇਸ ਲਈ ਜੇ ਤੁਸੀਂ ਵਪਾਰੀ ਹੋ, ਤਿਉਹਾਰਾਂ ਦੇ ਸੀਜ਼ਨ ਲਈ ਪੂਰੀ ਤਿਆਰੀ ਕਰੋ। ਨਵੇਂ ਪ੍ਰੋਡਕਟ ਲਾਂਚ ਕਰੋ ਜਾਂ ਡਿਸਕਾਊਂਟ ਆਫਰ ਪੇਸ਼ ਕਰੋ। 5. ਸਿਹਤਮੰਦ ਆਦਤਾਂ ਦੀ ਸ਼ੁਰੂਆਤ, ਹੈਲਥ ਅਤੇ ਫਿਟਨੈਸ। ਸਤੰਬਰ ਫਿਟਨੈਸ ਅਤੇ ਸਿਹਤਮੰਦ ਜੀਵਨ ਸ਼ੈਲੀ ਸ਼ੁਰੂ ਕਰਨ ਲਈ ਵਧੀਆ ਸਮਾਂ ਹੈ। ਮੌਸਮ ਦੇ ਤਬਾਦਲੇ ਦਾ ਖਿਆਲ ਰੱਖਦੇ ਹੋਏ ਆਪਣੀ ਡਾਈਟ ਵਿੱਚ ਬਦਲਾਅ ਲਿਆਓ ਅਤੇ ਰੋਜ਼ਾਨਾ ਕਸਰਤ ਸ਼ੁਰੂ ਕਰੋ। 6. ਅਧਿਆਤਮਿਕਤਾ ਅਤੇ ਆਤਮ ਵਿਕਾਸ। ਅਧਿਆਤਮਿਕ ਪ੍ਰੈਕਟਿਸ ਜਿਵੇਂ ਕਿ ਧਿਆਨ, ਯੋਗਾ ਜਾਂ ਸ਼ਾਂਤੀ ਦਿਵਸ 21 ਸਤੰਬਰ ਮੌਕੇ ਆਪਣੀ ਆਤਮਿਕਤਾ ਤੇ ਧਿਆਨ ਦਿਓ। ਆਪਣੀਆਂ ਪੁਰਾਣੀਆਂ ਆਦਤਾਂ ਦਾ ਜਾਇਜ਼ਾ ਲਵੋ ਅਤੇ ਨਵੀਆਂ ਸਹੀ ਆਦਤਾਂ ਸਿੱਖੋ। 7. ਫਸਲਾਂ ਦੀ ਬੋਵਾਈ, ਗਾਰਡਨਿੰਗ ਐਂਡ ਫਾਰਮਿੰਗ। ਜੇਕਰ ਤੁਸੀਂ ਬਾਗਬਾਨੀ ਜਾਂ ਖੇਤੀ ਕਰਦੇ ਹੋ, ਤਾਂ ਸਤੰਬਰ ਖਰੀਫ ਫਸਲਾਂ ਦੀ ਕਟਾਈ ਅਤੇ ਰਬੀ ਫਸਲਾਂ ਦੀ ਬੋਵਾਈ ਦਾ ਸਮਾਂ ਹੁੰਦਾ ਹੈ। ਨਵੀਆਂ ਸਬਜ਼ੀਆਂ ਜਾਂ ਫਲਾਂ ਦੀ ਰੋਪਾਈ ਦੀ ਤਿਆਰੀ ਕਰੋ। 8. ਆਨਲਾਈਨ ਸਿਖਲਾਈ, ਸਕਿੱਲ ਡਿਵੈਲਪਮੈਂਟ। ਸਤੰਬਰ ਵਿੱਚ ਨਵੇਂ ਕੋਰਸ ਸ਼ੁਰੂ ਕਰਨ ਦਾ ਸਮਾਂ ਹੈ। ਕਈ ਵਿੱਤੀ ਸਾਲ ਦੇ ਆਖਰੀ ਪ੍ਰਬੰਧ ਦੀ ਤਿਆਰੀ ਜਾਂ ਪ੍ਰੋਫੈਸ਼ਨਲ ਸਕਿੱਲਸ ਦੇ ਕੋਰਸ ਲਿਆ ਜਾ ਸਕਦੇ ਹਨ। 9. ਕਰੀਅਰ ਪਲਾਨਿੰਗ ਅਤੇ ਨਵੀਆਂ ਨੌਕਰੀਆਂ ਦੀ ਭਾਲ। ਸਤੰਬਰ ਬਹੁਤ ਸਾਰੇ ਜੌਬ ਖੋਲ੍ਹੇ ਜਾਣ ਵਾਲੇ ਮਹੀਨੇ ਵਿੱਚੋਂ ਇੱਕ ਹੁੰਦਾ ਹੈ। ਨੌਕਰੀ ਕਰਨ ਲਈ ਸਤੰਬਰ ਸ਼ੁਰੂਆਤ ਕਰਨ ਲਈ ਵਧੀਆ ਸਮਾਂ ਹੈ। 10. ਫੈਸਟਿਵ ਤਿਆਰੀਆਂ। ਸਤੰਬਰ ਵਿੱਚ ਤਿਉਹਾਰਾਂ ਦੀ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਹਨ। ਆਪਣੇ ਘਰ ਦੀ ਸਜਾਵਟ ਅਤੇ ਤੋਹਫ਼ਿਆਂ ਦੀ ਖਰੀਦਦਾਰੀ ਦੀ ਯੋਜਨਾ ਬਣਾਓ। ਇਹ ਸਾਰੇ ਕੰਮ ਸਤੰਬਰ ਮਹੀਨੇ ਵਿੱਚ ਤੁਹਾਡੀ ਜ਼ਿੰਦਗੀ ਵਿੱਚ ਤਾਜ਼ਗੀ ਅਤੇ ਉਤਸ਼ਾਹ ਲਿਆ ਸਕਦੇ ਹਨ ਅਤੇ ਇਹ ਮੌਸਮ ਵਿੱਚ ਹੋਣ ਵਾਲੇ ਬਦਲਾਅ ਲਈ ਤਿਆਰੀ ਦਾ ਸਹੀ ਸਮਾਂ ਹੁੰਦਾ ਹੈ।